ਵਾਇਗੁਰਦੀ ਖਾਲਸਾ ਵਾਇਗੁਰਦੀ ਕੀ ਫਤਿਹ ਸਰਹੰਦ ਦੀ ਧਰਤੀ ਜਿਹੜੀ ਕਦੀ ਸਤਮਾ ਦੀ ਧਰਤੀ ਸੀ ਇਸ ਧਰਤੀ ਨੂੰ ਸਜਦਾ ਕਰਨ ਦੇ ਯੋਗ ਗੁਰੂ ਲਾਲਾ ਦੀ ਪਵਿੱਤਰ ਕੁਰਬਾਨੀ ਨੇ ਬਣਾਇਆ ਮਾ ਗੁਜਰੀ ਜੀ ਦੀ ਮਹਾਨ ਦੇਨ ਸ਼ਹਾਦਤ ਜ्याने ਜ਼ੁਲਮੀ ਰਾਜ ਦੀਆਂ ਜੜ੍ਹਾਂ ਪੁੱਟੀਆਂ ਤੇ ਕੇਵਲ ਸਵਾ ਪੰਜ ਵਰਿਆਂ ਦੇ ਬਾਅਦ ਇਸ ਧਰਤੀ ਤੇ ਖਾਲਸਾ ਰਾਜ ਦਾ ਮੋਢ ਬੱਜਿਆ ਸੋ 12 ਮਈ 1710 ਨੂੰ ਵਜੀਦੇ ਨੂੰ ਸੋਧ ਕੇ ਚੱਪੜਚੀੜੀ ਦੇ ਮੈਦਾਨ 'ਚ ਖਾਲਸਾ ਫੌਜਾਂ 14 ਤਰੀਕ ਨੂੰ ਫਿਰ ਇਸ ਧਰਤੀ ਤੇ ਜੇਤੂਆਂ ਦੀ ਸ਼ਕਲ ਵਿੱਚ ਦਾਖਲ ਹੋਈਆਂ ਤੇ ਮੁਗਲ ਹਕੂਮਤ ਦਾ ਅੰਤ ਕਰਕੇ ਖਾਲਸਾ ਰਾਜ ਕਾਇਮ ਕੀਤਾ। ਸੋ 12 ਮਈ ਨੂੰ ਫਤਿਹ ਮਾਰਚ ਹਰ ਸਾਲ ਦੀ ਤਰ੍ਹਾਂ ਸੇਕ ਕੌਮ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਦੇਖ ਰੇਖੇਟ ਸਤਗ੍ਰਾਂਦੀ ਅਗਵਾਈ ਦੇ ਵਿੱਚ ਸਵੇਰੇ ਲਗਭਗ 9 ਵਜੇ ਆਰੰਭ ਹੋਏਗਾ ਸ਼੍ਰੀ ਖਨਪਾਟ ਸਾਹਿਬ ਦੀ ਸਮਾਪਤੀ ਤੋਂ ਬਾਅਦ ਜਿਹੜਾ ਲਗਭਗ ਇੱਥੇ ਸ਼ਾਮ ਨੂੰ 4 ਵਜੇ ਪਹੁੰਚੇਗਾ ਗਤਕੇ ਦੇ ਅੰਤਰਰਾਸ਼ਟਰੀ ਪੱਧਰ ਦੇ ਮੁਕਾਬਲੇ ਹੁੰਦੇ ਆ ਢਾਡੀ ਦਰਬਾਰ ਸਜਨੇ ਨੇ ਸੋ 12 13 ਤੇ 14 ਤਰੀਕ ਨੂੰ ਦੇਸ਼ ਦੇ ਹਾਲਾਤਾਂ ਨੂੰ ਧਿਆਨ ਚ ਰੱਖਦਿਆਂ ਹੋਇਆਂ ਬੜੇ ਸੰਜਮ ਦੇ ਤੇ ਸਾਦਗੀ ਵਿੱਚ ਇਹ ਸਮਾਗਮ ਹੋਣਗੇ ਸੋ ਸ਼ਰਦਾ ਨਾਲ ਅਕੀਦਤ ਨਾਲ ਸਿੱਖ ਸੰਗਤਾਂ ਇਹਨਾਂ ਸਮਾਗਮਾਂ 'ਚ ਹਾਜ਼ਰੀਆਂ ਭਰ ਰਹੀਆਂ ਨੇ ਹਰ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ ਉਹ ਗੁਰੂ ਘਰ ਦੇ ਸੇਵਾਦਾਰਾਂ ਵੱਲੋਂ ਕੀਤੇ ਜਾ ਚੁੱਕੇ ਆ ਆਪ ਸੰਗਤ ਦੇ ਸਹਿਯੋਗ ਦੀ ਆਸ ਵਿੱਚ ਇਹ ਸਮਾਗਮ ਚੜ੍ਹਦੀ ਕਲਾ ਚ ਸੰਪੂਰਨ ਹੋਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਹੰਦ ਦੀ ਧਰਤੀ ਜਿਹੜੀ ਕਦੀ ਸਤਮਾਂ ਦੀ ਧਰਤੀ ਸੀ ਇਸ ਧਰਤੀ ਨੂੰ ਸਜਦਾ ਕਰਨ ਦੇ ਯੋਗ ਗੁਰੂ ਲਾਲਾ ਦੀ ਪਵਿੱਤਰ ਕੁਰਬਾਨੀ ਨੇ ਬਣਾਇਆ ਮਾਂ ਗੁਜਰੀ ਜੀ ਦੀ ਮਹਾਨ ਦੇਨ ਸ਼ਹਾਦਤ ਜਿਹਨੇ ਜ਼ੁਲਮੀ ਰਾਜ ਦੀਆਂ ਜੜਾਂ ਪੁੱਟੀਆਂ ਤੇ ਕੇਵਲ ਸਵਾ ਪੰਜ ਵਰਿਆਂ ਦੇ ਬਾਅਦ ਇਸ ਧਰਤੀ ਤੇ ਖਾਲਸਾ ਰਾਜ ਦਾ ਮੋਢ ਬੱਜਿਆ ਸੋ 12 ਮਈ 1710 ਨੂੰ ਵਜੀਦੇ ਨੂੰ ਸੋਧ ਕੇ ਚੱਪੜਚੀੜੀ ਦੇ ਮੈਦਾਨ 'ਚ ਖਾਲਸਾ ਫੌਜਾਂ 14 ਤਰੀਕ ਨੂੰ ਫਿਰ ਇਸ ਧਰਤੀ ਤੇ ਜੇਤੂਆਂ ਦੀ ਸ਼ਕਲ ਵਿੱਚ ਦਾਖਲ ਹੋਈਆਂ ਤੇ ਮੁਗਲ ਹਕੂਮਤ ਦਾ ਅੰਤ ਕਰਕੇ ਖਾਲਸਾ ਰਾਜ ਕਾਇਮ ਕੀਤਾ ਸੋ 12 ਮਈ ਨੂੰ ਫਤਿਹ ਮਾਰਚ ਹਰ ਸਾਲ ਦੀ ਤਰ੍ਹਾਂ ਸੇਕੌਮ ਦੀ ਨੁਮਾਇੰਦਾ ਜਥੇਬੰਦੀ ਸ਼ਰਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਦੇਖਰੇਖ ਹੇਠ ਸਤਗ੍ਰਾਂਦੀ ਇਕਬਾਈ ਦੇ ਵਿੱਚ ਸਵੇਰੇ ਲਗਭਗ 9 ਵਜੇ ਆਰੰਭ ਹੋਏਗਾ ਸ਼੍ਰੀ ਖਨਪਾਟ ਸਾਹਿਬ ਦੀ ਸਮਾਪਤੀ ਤੋਂ ਬਾਅਦ ਜਿਹੜਾ ਲਗਭਗ ਇੱਥੇ ਸ਼ਾਮ ਨੂੰ 4 ਵਜੇ ਪਹੁੰਚੇਗਾ ਗਤਕੇ ਦੇ ਅੰਤਰਰਾਸ਼ਟਰੀ ਪੱਧਰ ਦੇ ਮੁਕਾਬਲੇ ਹੁੰਦੇ ਆ ਢਾਡੀ ਦਰਬਾਰ ਸਜਨੇ ਨੇ ਸੋ 12 13 ਤੇ 14 ਤਰੀਕ ਨੂੰ ਦੇਸ਼ ਦੇ ਹਾਲਾਤਾਂ ਨੂੰ ਧਿਆਨ ਚ ਰੱਖਦਿਆਂ ਹੋਇਆਂ ਬੜੇ ਸੰਜਮ ਦੇ ਤੇ ਸਾਦਗੀ ਵਿੱਚ ਇਹ ਸਮਾਗਮ ਹੋਣਗੇ ਸ਼ਰਦਾ ਨਾਲ ਅਕੀਦਤ ਨਾਲ ਸਿੱਖ ਸੰਗਤਾਂ ਇਹਨਾਂ ਸਮਾਗਮਾਂ 'ਚ ਹਾਜ਼ਰੀਆਂ ਭਰ ਰਹੀਆਂ ਨੇ ਹਰ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ ਉਹ ਗੁਰੂ ਘਰ ਦੇ ਸੇਵਾਦਾਰਾਂ ਵੱਲੋਂ ਕੀਤੇ ਜਾ ਚੁੱਕੇ ਆ ਆਪ ਸੰਗਤ ਦੇ ਸਹਿਯੋਗ ਦੀ ਆਸ ਵਿੱਚ ਇਹ ਸਮਾਗਮ ਚੜ੍ਹਦੀ ਕਲਾ 'ਚ ਸੰਪੂਰਨ ਹੋਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ